ਸੁਪਨੇ ਕੀ ਦੇਖੇ, ਕੀ ਬਣਨਾ ਚਾਹੁੰਦੇ ਅਸੀਂ?
ਪੜ੍ਹ ਕੇ ਅੱਛਾ ਕਮਾਏ, ਕੰਮ ਤੇ ਲੱਗ ਜਾਏ।
ਲੋਕਡਾਊਨ ਲੱਗਿਆ, ਉਸ ਤੋਂ ਬਾਅਦ ਤਾਂ ਮੈਂ ਗਿਆ ਨਹੀਂ।
ਕੀ ਕਾਰਨ ਬਣਿਆ?
ਕਾਰਨ ਤਾਂ ਕੀ ਭਾਜੀ, ਬਸ ਠੀਕ ਹੈ। ਰਹਿੰਦੇ ਹਾਂ ਹੁਣ, ਹੋਰ ਕਿਤੇ ਥਾਂ ਹੈ ਨਹੀਂ, ਇੱਥੇ ਰਹਿੰਦੇ ਹਾਂ, ਹਰ ਚੀਜ਼ ਦੀ ਕਮੀ ਹੈ।
ਵੋਟ ਵੀ ਪਾਉਂਦੇ ਆ ਤੇ ਸਾਡੇ ਨੇ ਛੋਟੇ ਛੋਟੇ ਬੱਚੇ ਆ, ਕਹਿੰਦੇ ਇੱਥੇ ਟੂਟੀਆਂ ਲੱਗੂਗੀ, ਤੁਹਾਡੇ ਮਕਾਨ ਮਿਲੂਗੇ, ਤੁਹਾਨੂੰ ਪੱਕੀ ਜਗ੍ਹਾ ਮਿਲੂਗੀ। ਕੋਈ ਸੁਵਿਧਾ ਨਹੀਂ ਹੈ। ਆ ਕੇ ਤੋੜ ਕੇ ਚਲੇ ਜਾਂਦੇ ਮਸ਼ੀਨ ਲਾ ਕੇ।
ਆ ਮੇਰੇ ਘਰ ਤੋਂ ਸਭ ਤੋਂ ਵੱਡਾ ਮੇਰੇ ਡੈਡੀ ਆ, ਉਹ ਘਰੇ ਜਾਂਦੇ ਆ, ਕਦੀ ਕਵਾਰ ਜਾਂਦੇ ਆ, ਉਹਨਾਂ ਤੋਂ ਕਮਾ ਨਹੀਂ ਹੁੰਦਾ, ਠੀਕ ਆ, ਮੈਂ ਹੀ ਜਾਂਦਾ। ਹੁਣ ਮੈਂ ਵੀ ਕਿੰਨਾ ਕੁ ਲਿਆਵਾਂ ਭਾਈ, ਚਾਰ ਪੰਜ ਸੌ ਜਿਹੜਾ ਬਣਦਾ ਉਹ ਲਿਆਉਂਦਾ ਘਰੇ।
ਪਾਣੀ ਭਰ ਜਾਂਦਾ ਹੈ, ਠੀਕ ਹੈ, ਕੋਈ ਗੌਰ ਨਹੀਂ ਕਰਦਾ ਵੀ ਗਰੀਬ ਬੈਠਾ ਨੇ। ਆਹੀ ਸੋਚਦਾ ਵੀ ਗਰੀਬ ਐਵੇਂ ਹੀ ਆਂਦਾ, ਹਰ ਕੋਈ ਧੱਕਾ ਮਾਰ ਜਾਂਦਾ ਹੈ।
ਕਿਹੜੇ ਸ਼ਹਿਰ?
ਰਾਜਸਥਾਨ ਦੇ ਵੀਰੇ।
ਸਾ- ਸਾਡੇ ਦਾਦੇ ਬਾਬੇ ਉਧਰ ਰਹਿੰਦੇ ਸੀ ਵੀ ਜਦੋਂ ਦੇ ਆਪਣਾ ਇੱਧਰ ਹੀ ਜਨਮੇ, ਇੱਧਰ ਹੀ ਰਹੇ ਅਸੀਂ, ਇੱਧਰ ਹੀ ਆਪਣੇ ਵੱਡੇ ਹੋਏ, ਜਵਾਨ ਹੋਏ, ਬੁੱਢੇ ਹੋਏ। ਸਾਡੇ ਬਜ਼ੁਰਗ ਰਹਿੰਦੇ ਸੀ ਪਹਿਲੇ ਉਧਰ।
ਮੈਂ ਇੱਥੇ ਠੀਕ ਰਹਾਂਗੇ, ਮੈਂ ਹੋਰ ਠੀਕ ਹੀ ਰਹਿਣਾ, ਉੱਥੇ ਹੀ ਠੀਕ ਸੀ। ਹੁਣ ਉੱਥੇ ਵੀ ਨਹੀਂ ਹੈ ਤੇ ਇੱਥੇ ਵੀ ਨਹੀਂ ਹੈ, ਨਾ ਘਰ ਦੇ ਨਾ ਬਾਹਰ ਦੇ, ਇਦਾਂ ਹੀ ਹੋਇਆ ਹੈ। ਹਾਲ ਬੁਰਾ ਹਾਲ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਮਿਥੁਣੇ ਮੌਜੂਦ ਹਾਂ ਲੁਧਿਆਣਾ ਦੇ ਤਾਜਪੁਰ ਰੋਡ ਤੇ, ਜਿੱਥੇ ਇਹ ਝੁੱਗੀਆਂ ਬਣੀਆਂ ਹੋਈਆਂ ਨੇ। ਦੇਖ ਸਕਦੇ ਹੋ ਗੰਦਗੀ ਇੰਨੀ ਕਿ ਜਿਹੜਾ ਆਮ ਬੰਦਾ ਹੈ ਆ ਕੇ ਰਾਜ਼ੀ ਨਾ ਹੋਵੇ, ਪਰ ਕਿਤੇ ਨਾ ਕਿਤੇ ਤੰਗ ਗਲੀਆਂ ਦੇ ਵਿੱਚ ਅਜਿਹੇ ਪਰਿਵਾਰ ਰਹਿੰਦੇ ਨੇ ਜੋ ਮਾਈਗ੍ਰੇਟ ਹੋ ਕੇ ਜ਼ਰੂਰ ਆਏ ਨੇ, ਵੱਡੇ ਵੱਡੇ ਸੁਪਨੇ ਲੈ ਕੇ ਇਸ ਸ਼ਹਿਰ ਦੇ ਵਿੱਚ ਆਏ ਤੇ ਇੱਥੇ ਦੇ ਹੀ ਹੋ ਕੇ ਰਹਿ ਗਏ। ਕੋਈ ਵੀਹ ਸਾਲ ਤੋਂ, ਕੋਈ ਪੱਚੀ ਸਾਲ ਤੋਂ ਰਹਿੰਦਾ ਹੋਇਆ ਨਜ਼ਰ ਆ ਰਿਹਾ। ਸਾਰੇ ਜਿਹੜੇ ਘਰ ਨੇ ਕੱਚੇ ਨੇ, ਕੱਚੇ ਮਕਾਨ ਬਣੇ ਹੋਏ ਨੇ। ਛੋਟੇ ਛੋਟੇ ਜਵਾਕ ਨੇ ਜੋ ਇਸ ਜਗ੍ਹਾ ਤੇ ਰਹਿੰਦੇ ਹੋਏ ਨਜ਼ਰ ਆ ਰਹੇ ਨੇ। ਸਾਰੇ ਮਕਾਨ ਜਿਹੜੇ ਕੱਚੇ ਨੇ, ਤਰਪਾਲਾਂ ਦੇ ਨਾਲ ਜਿਹੜਾ ਅ, ਝੁੱਗੀਆਂ ਬਣਾਈਆਂ ਹੋਈਆਂ ਨੇ, ਕੱਚੇ ਮਕਾਨ ਨੇ ਤੇ ਕਿਤੇ ਨਾ ਕਿਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਆਪਣੀ ਜ਼ਿੰਦਗੀ ਜਿਹੜਾ ਗੁਜ਼ਾਰਦੇ ਹੋਏ ਨਜ਼ਰ ਆ ਰਹੇ ਨੇ। ਅੱਧੇ ਤੋਂ ਵੱਧ ਜਿਹੜੇ ਝੁੱਗੀਆਂ ਨੇ ਉਹ ਚੋਂਦੇ ਹੋਏ ਨਜ਼ਰ ਆ ਰਹੇ ਨੇ। ਮਾਤਾ ਜੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਦੇਖ ਸਕਦੇ ਹੋ ਗੰਦਗੀ ਬਹੁਤ ਜ਼ਿਆਦਾ ਹੈ ਤੇ ਨਾਲ ਬੁੱਢਾ ਦਰਿਆ ਲੱਗਦਾ ਵੈ ਤੇ ਬਰਸਾਤਾਂ ਦਾ ਮੌਸਮ ਹੈ। ਬਰਸਾਤਾਂ ਦੇ ਵਿੱਚ ਕਿਸ ਤਰੀਕੇ ਜਿਹੜੇ ਮੱਛਰ ਦਾ ਵੀ ਜਿਹੜਾ ਹੈ ਅ, ਪਰਮਾਰ ਹੁੰਦੀ ਹੈ ਤੇ ਕਿਤੇ ਨਾ ਕਿਤੇ ਬਿਮਾਰ। ਮਾਤਾ ਜੀ, ਇੱਕ ਮਿੰਟ ਰੁਕਿਓ, ਗੱਲ ਕਰਨੀ ਸੀ। ਮਾਤਾ ਜੀ, ਕਿੰਨਾ ਕੁ ਟਾਈਮ ਹੋ ਗਿਆ ਇਸ ਅ, ਝੁੱਗੀ ਦੇ ਵਿੱਚ ਰਹਿੰਦੇ ਹੋਏ ਤੁਹਾਨੂੰ?
ਸਾਨੂੰ ਹੋ ਗਏ ਇੱਥੇ ਪੰਜਾਹ ਸਾਲ ਹੋ ਗਏ ਜੀ।
ਪੰਦਰਾਂ ਸਾਲ। ਕਿੱਥੋਂ ਆਏ ਹੋ?
ਮੈਂ ਅਸੀਂ ਆਏ ਹਰਿਆਣੇ ਚ।
ਹਰਿਆਣੇ ਤੋਂ।
ਹਾਂਜੀ।
ਤੇ ਅ, ਵੋਟਾਂ ਬਣੀਆਂ ਹੋਈਆਂ ਨੇ?
ਇੱਥੇ ਦੀ ਵੋਟਾਂ ਕਈਆਂ ਨੂੰ ਬਣੀ ਆ, ਕਈਆਂ ਦੇ ਨਹੀਂ ਬਣੇ।
ਤੁਹਾਡੀ ਬਣੀ ਹੋਈ ਹੈ ਵੋਟ?
ਨਹੀਂ ਜੀ।
ਅੱਛਾ, ਤੇ ਪਰਿਵਾਰ ਦੇ ਵਿੱਚ ਕਿਸੇ ਦਾ ਵੋਟ ਬਣਿਆ ਹੋਇਆ, ਵੋਟ ਪਾਉਂਦੇ ਹੋ?
ਵੋਟ ਇਹਨਾਂ ਜਿੱਥੇ ਕਈ ਸਾਲ ਦੇ ਰਹਿੰਦੇ ਨੇ ਇਹਨਾਂ ਨੂੰ ਜੋ ਉਹ ਉਹਨਾਂ ਦੇ ਤਾਂ ਬਣੇ ਹੋਏ ਹੋਣੇ।
ਅੱਛਾ, ਆਧਾਰ ਕਾਰਡ ਬਣਿਆ ਹੋਇਆ?
ਹਾਂਜੀ, ਆਧਾਰ ਕਾਰਡ ਸਾਡਾ ਤਾਂ।
ਇਸੇ ਇਸੇ ਦੇਸ਼ ਦੇ ਵਿੱਚ ਰਹਿੰਦੇ ਹੋ ਤੇ ਕੀ ਸੁਪਨੇ ਲੈ ਕੇ ਉਸ ਸ਼ਹਿਰ ਤੋਂ, ਹਿਸਾਰ ਤੋਂ ਜਾਂ ਹਰਿਆਣੇ ਤੋਂ ਆਏ ਸੀ?
ਬਈ ਸਾਨੂੰ ਤਾਂ ਹੁਣ ਸਾ- ਸਾਡੇ ਦਾਦੇ ਬਾਬੇ ਉਧਰ ਰਹਿੰਦੇ ਸੀ, ਵੀ ਜਦੋਂ ਦੇ ਆਪਣਾ ਇੱਧਰ ਹੀ ਜਨਮੇ, ਇੱਧਰ ਹੀ ਰਹੇ ਅਸੀਂ, ਇੱਧਰ ਹੀ ਆਪਣੇ ਵੱਡੇ ਹੋਏ, ਜਵਾਨ ਹੋਏ, ਬੁੱਢੇ ਹੋਏ।
ਹੂੰ ਹੂੰ
ਸਾਡੇ ਬਜ਼ੁਰਗ ਰਹਿੰਦੇ ਸੀ ਪਹਿਲੇ ਉਧਰ।
ਸੁਪਨੇ ਕੀ ਲੈ ਕੇ ਆਏ ਸੀ? ਸੁਪਨੇ ਕੀ ਨੇ?
ਕੀ ਸੁਪਨੇ ਲੈ ਕੇ ਆਣੇ ਵੀਰੇ, ਹੁਣ ਦੇਖ ਲੈ ਤੁਸੀਂ।
ਤੁਹਾਨੂੰ ਨਹੀਂ ਲੱਗਦਾ ਕਿ ਅਸੀਂ ਵੀ ਪੱਕੇ ਮਕਾਨਾਂ ਦੇ ਵਿੱਚ ਰਹੀਏ ਤੇ ਸਾਡੇ ਕੋਲ ਵੀ ਕੋਈ ਪੱਕਾ ਕੰਮ ਹੋਵੇ, ਅਸੀਂ ਵੀ ਆਪਣੇ ਬੱਚਿਆਂ ਨੂੰ ਅ, ਸਕੂਲੇ ਪੜ੍ਹਾਈਏ?
ਬ- ਹੁੰਦਾ ਇੱਦਾਂ ਬਥੇਰਾ ਕੁਛ ਹੁੰਦਾ ਵੀ ਅਸੀਂ ਵੀ ਬਈ ਆਪਣੇ ਤ- ਸੋਹਣੀ ਥਾਂ 'ਚ ਰਹੀਏ। ਆਹ ਹੁਣ ਗੰਦਗੀ 'ਚ ਪਏ ਆ, ਇੱਦਾਂ ਬੈਠੇ ਆ ਆਪਣੇ, ਦੇਖ ਲੈ ਕੇ ਰੋਟੀ ਖਾਣ ਨੂੰ ਨਹੀਂ ਮਿਲਦੀ ਇੱਦਾਂ। ਬਸ ਦੇਖ ਲੈ ਤੁਸੀਂ, ਤੁਹਾਡੇ ਸਾਹਮਣੇ ਹੀ ਹੈ।
ਘਰ ਦੇ ਵਿੱਚ ਕੌਣ ਕੌਣ ਹੈ ਮਾਤਾ ਜੀ?
ਮੇਰਾ ਤਾਂ ਕੁੜੀਆਂ ਹੀ ਹੈ ਸੱਤ, ਵਿਆਹ ਦੀਆਂ ਸਾਰੀਆਂ।
ਹੂੰ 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 ਇਕੱਲੇ ਰਹਿੰਦੇ ਹੋ ਉੱਥੇ?
ਇੱਕ ਮੇਰਾ ਦੋਤਾ ਹੈ, ਇਹ ਦੋ ਜੀ ਅਸੀਂ। ਹਾਂਜੀ।
ਕੁੜੀਆਂ ਨੂੰ ਕਿੱਥੇ ਵਿਆਹਿਆ?
ਕੋਈ ਇੱਕ ਅੰਮ੍ਰਿਤਸਰ ਹੈ, ਇੱਕ ਦੋ ਹੁਸ਼ਿਆਰਪੁਰ ਹੈ, ਇੱਕ ਸਾਡੇ ਰਾਜਸਥਾਨ 'ਚ ਵਿਆਹੀ ਹੈ।
ਹੂੰ ਹੂੰ
ਇੱਦਾਂ ਆਪਣੇ ਬਸ ਆਪਣੇ ਰਿਸ਼ਤੇਦਾਰਾਂ 'ਚ।
ਕਦੇ ਕੋਸ਼ਿਸ਼ ਨਹੀਂ ਕੀਤੀ ਕਿ ਇੱਥੋਂ ਬਾਹਰ ਨਿਕਲੀਏ ਗੰਦ ਦੇ ਵਿੱਚੋਂ?
ਕਿਆ ਇਹ ਹੁੰਦੀ ਹੈ ਇੱਦਾਂ, ਫਿਰ ਹੁਣ ਕੀ ਕਰੀਏ, ਜਾਈਏ ਵੀ ਕਿੱਥੇ, ਕੋਈ ਥਾਂ ਹੋਵੇ ਤਾਂ ਹੀ ਜਾਈਏ ਨਾ।
ਕੀ ਕਰਦੇ ਹੋ ਕੰਮ? ਕਿੱਦਾਂ ਰੋਟੀ ਪਾਣੀ ਚੱਲਦੀ ਹੈ?
ਕੀ ਚੱਲਦਾ, ਇੱਥੇ ਲੰਗਰ ਆਉਂਦਾ, ਖਾਂਦੇ ਆ, ਬੈਠੇ ਆ ਬਸ। ਹੋਰ ਹੋਰ ਕੀ ਕਰੀਏ,
ਇੱਦਾਂ ਹੀ ਜ਼ਿੰਦਗੀ ਲੰਘ ਜਾਣੀ ਹੈ। ਤੇ ਜਿਹੜੇ ਛੋਟੇ ਛੋਟੇ ਜਵਾਕ ਇਸ ਮਹੱਲੇ ਦੇ ਵਿੱਚ ਰਹਿ ਰਹੇ ਨੇ, ਇਸ ਏਰੀਆ ਦੇ ਵਿੱਚ ਰਹਿ ਰਹੇ ਨੇ, ਗੰਦਗੀ ਦੇ ਵਿੱਚ ਰਹਿਣ ਨੂੰ ਮਜਬੂਰ ਨੇ।
ਹੋਰ ਮਜਬੂਰੀ 'ਚ ਹੀ ਰਹਿ ਰਹੇ, ਹੋਰ ਕੀ।
ਕੋਈ ਝੁੱਗੀ ਦੇ ਵਿੱਚ ਬੱਚੇ ਨੇ ਜਿਹੜੇ ਸਕੂਲ ਜਾਂਦੇ ਹੋਣ?
ਸਾਡੇ ਤਾਂ ਕੋਈ ਬੱਚਾ ਨਹੀਂ, ਬਸ ਸਾਡੇ ਤਾਂ ਕੁੜੀ ਅਸੀਂ ਵਿਆਹਤੀ ਮੈਂ ਤਾਂ।
ਕਿੰਨੇ ਕੁ ਪਰਿਵਾਰ ਇਸ ਏਰੀਆ ਦੇ ਵਿੱਚ ਰਹਿੰਦੇ ਨੇ?
ਹੁਣ ਸਾਰੀ ਇੰਨੀ ਢਾਣੀ ਪਈ ਹੈ, ਨਿਆਣੇ ਸਾਰਿਆਂ ਦੇ ਹੀ ਆਪਣੇ ਵੀ, ਕਿਤੇ ਦੋ ਆ, ਕਿਤੇ ਚਾਰ ਆ, ਕਿਤੇ ਪੰਜ ਆ।
ਕੁੜੀ, ਇੱਕ ਮਿੰਟ ਰੁਕ ਜਾਈ ਨਾ। ਕਿੰਨੀ ਕੁ ਉਮਰ ਹੈ?
ਮੇਰੀ ਤੇਰਾਂ ਸਾਲ।
ਤੇਰਾਂ ਸਾਲ। ਪੜ੍ਹਦੀ ਹੈ ਸਕੂਲੇ? ਸੁਪਨੇ ਕੀ ਦੇਖੇ, ਕੀ ਬਣਨਾ ਚਾਹੁੰਦੇ ਅਸੀਂ?
ਪੜ੍ਹ ਕੇ ਅੱਛਾ ਕਮਾਏ, ਕੰਮ ਤੇ ਲੱਗ ਜਾਏ।
ਹੂੰ ਤੇ ਕੌਣ ਕੌਣ ਹੈ ਘਰ ਦੇ ਵਿੱਚ?
ਮੇਰੀ ਮੰਮੀ ਹੈ, ਮੇਰੇ ਪਾਪਾ, ਦੋ ਭਾਈ ਹੈ।
ਕਦੇ ਕੋਸ਼ਿਸ਼ ਕੀਤੀ ਸਕੂਲ ਜਾ ਅ, ਗਏ ਹੋ ਕਦੇ? ਸਕੂਲ ਦੇ ਦਰਵਾਜ਼ੇ ਤੇ ਖੜੇ ਖੜੇ ਹੋ? ਹੂੰ ਅੱਛਾ, ਅ, ਇੱਕ ਮਿੰਟ ਗ- ਵੀਰੇ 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 ਕੰਮ ਕੀ ਕਰਦਾ?
ਖੜੇ ਹੈ।
ਮੈਂ ਤਾਂ ਉਸਤਾਦ ਜੀ ਟੈਟੂ ਦਾ ਕੰਮ ਕਰਦਾ ਛੋਟਾ।
ਟੈਟੂ ਬਣਾਉਂਦਾ।
ਹਾਂਜੀ।
ਤੇ ਸਕੂਲ ਗਏ ਹੋ ਕਦੇ?
ਗਿਆ ਉਸਤਾਦ, ਮੇਰੇ ਡੈਡੀ ਨੇ ਤਾਂ ਮਿਹਨਤ ਬਹੁਤ ਕੀਤੀ ਹੈ। ਗਿਆ, ਇੰਗਲਿਸ਼ ਮੀਡੀਅਮ 'ਚ ਜਾਂਦਾ ਸੀ, ਲੋਕਡਾਊਨ ਲੱਗਿਆ, ਉਸ ਤੋਂ ਬਾਅਦ ਤਾਂ ਮੈਂ ਗਿਆ ਨਹੀਂ।
ਕੀ ਕਾਰਨ ਬਣਿਆ?
ਕਾਰਨ ਗਰੀਬੀ ਹੋ ਗਈ, ਪਾਣੀ ਨਹੀਂ ਇੱਥੇ, ਸੁਵਿਧਾ ਹੈ ਨਹੀਂ,
ਕਾਰਨ ਤਾਂ ਕੀ ਭਾਜੀ, ਬਸ ਠੀਕ ਹੈ।
ਹੂੰ
ਕੀ ਕਰੀਏ?
ਰਹਿੰਦੇ ਹਾਂ ਹੁਣ, ਹੋਰ ਕਿਤੇ ਥਾਂ ਹੈ ਨਹੀਂ, ਇੱਥੇ ਰਹਿੰਦੇ ਹਾਂ।
ਹੂੰ
ਹਰ ਚੀਜ਼ ਦੀ ਕਮੀ ਹੈ, ਕਮਾਉਣ ਜਾਣਾ ਪੈਂਦਾ ਭਾਈ।
ਕੀ ਲੱਗਦਾ ਹੈ, ਇਦਾਂ ਜ਼ਿੰਦਗੀ ਬਦਲੂਗੀ?
ਇੱਦਾਂ ਦਾ ਕਦੇ ਬਦਲਣੀ ਨਹੀਂ,
ਪਤਾ ਨਹੀਂ ਭਾਈ, ਚੱਲ ਰਹੀ ਹੈ, ਹੁਣ ਦੇਖਦੇ ਹਾਂ।
ਐ ਬਾਈ,
ਇੱਦਾਂ ਦਾ ਕਦੇ ਬਦਲਣੀ ਨਹੀਂ ਜੇ ਇਸ ਜ਼ਿੰਦਗੀ 'ਚ ਰਹੀਏ ਤਾਂ।
ਕੀ ਕਰਦੇ ਹੋ ਤੁਸੀਂ? ਕੀ ਕਰਦੇ ਹੋ?
ਆਪਾਂ ਵੀ ਦਿਹਾੜੀ ਮਜ਼ਦੂਰੀ ਕਰਦੇ ਹਾਂ, ਕੰਮ ਕਰਦੇ ਹਾਂ।
ਹੂੰ ਹੁਣ ਬਰਸਾਤਾਂ ਦਾ ਮੌਸਮ ਹੈ।
ਹੁਣ ਇੱਥੇ ਪਾ ਪਾਣੀ ਭਰ ਜਾਂਦਾ ਹੈ, ਸਹੀ ਹੈ, ਕੋਈ ਗੌਰ ਨਹੀਂ ਕਰਦਾ ਵੀ ਗਰੀਬ ਬੈਠਾ ਨੇ। ਆਹੀ ਸੋਚਦਾ ਵੀ ਗਰੀਬ ਐਵੇਂ ਹੀ ਹੈ, ਆਂਦਾ ਹਰ ਕੋਈ ਧੱਕਾ ਮਾਰ ਜਾਂਦਾ ਹੈ।
ਕਿਹੜੇ ਸ਼ਹਿਰੋਂ ਆਏ ਹੋ?
ਰਾਜਸਥਾਨ ਦੇ ਵੀਰੇ।
ਰਾਜਸਥਾਨ ਤੋਂ।
ਹਾਂ,
ਇੱਥੇ ਇਸ ਏਰੀਆ ਦੇ ਵਿੱਚ ਕਿੰਨੇ ਕੁ ਪਰਿਵਾਰ ਰਹਿੰਦੇ ਨੇ ਵੀਰੇ?
ਇਸ ਏਰੀਏ 'ਚ ਜਾਂ ਇਸ ਮੁਹੱਲੇ 'ਚ ਭਾਈ?
ਮਹੱਲੇ ਦੇ ਵਿੱਚ
ਮਹੱਲੇ 'ਚ ਕਮ ਸੇ ਕਮ ਚਾਲੀ ਪੰਜਾਹ ਰਹਿੰਦੇ ਨੇ,
ਮੁਹੱਲੇ ਦੇ ਵਿੱਚ ਹਾਂ।
ਚਾਲੀ ਪੰਜਾਹ ਪਰਿਵਾਰ।
ਚਾਲੀ ਪੰਜਾਹ ਪਰਿਵਾਰ ਹੈਗੇ।
ਤੇ ਕੋਈ ਵੀ ਸਕੂਲੇ ਨਹੀਂ ਜਾਂਦਾ? ਕੋਈ ਬੱਚਾ ਪੜ੍ਹਦਾ
ਕੋਈ ਨਹੀਂ
ਨਹੀਂ ਨਹੀਂ, ਕੋਈ ਕੋਈ
ਨਹੀਂ?
ਜਾਂਦੇ ਭਾਜੀ, ਕੋਈ ਵੀ।
ਜਾਂਦਾ, ਲੇਕਿਨ ਵਕਤ ਇੱਦਾਂ ਦਾ ਹੈ ਨਾ, ਹੁਣ ਸਕੂਲ ਜਾਈਏ ਪਾਣੀ ਵੀ ਚਾਹੀਦਾ, ਨਹਾਉਣ ਨੂੰ ਸਾਰਾ ਕੁਝ ਚਾਹੀਦਾ, ਉਹ ਸੁਵਿਧਾ ਨਹੀਂ ਹੈਗੀ, ਕੀ ਕਰੂਗਾ?
ਇਹ ਜਿਹੜੇ ਬਾਹਰ ਟਾਇਲਟਸ ਬਣਾਏ ਗਏ ਨੇ, ਬਾਥਰੂਮ ਬਣਾਏ ਨੇ, ਕਿੰਨੇ ਕਿੰਨੇ ਕਰਨੇ ਇਦਾਂ ਦੇ?
ਉਹ ਵੀ ਸਾਫ਼ ਨਹੀਂ ਹੁੰਦੇ ਵੀਰੇ, ਉਹ ਸਾਰੇ ਗੰਦੇ ਹੀ ਰਹਿੰਦੇ, ਕਦੇ ਸਾਫ਼ ਕੀਤੇ ਹੀ ਨਹੀਂ। ਠੀਕ ਹੈ, ਉਹਨਾਂ 'ਚ ਕਚਰਾ ਹੁੰਦਾ ਹੀ ਹੋਇਆ।
ਕਿਹਨਾਂ ਨੇ ਬਣਵਾਏ?
ਬਸ ਸਰਕਾਰ ਨੇ ਬਣਵਾਇਆ, ਹੁਣ ਕੀ ਪਤਾ ਕਿਹਨੇ ਬਣਵਾਇਆ ਜੀ। ਬਣਵਾਇਆ ਜ਼ਰੂਰ ਹੈ, ਲੇਕਿਨ ਉਹਨਾਂ 'ਚ ਸਫਾਈ ਨਹੀਂ ਹੈਗੀ ਕਦੇ।
ਬਾਊ, ਕਿੰਨੀ ਕੁ ਉਮਰ ਹੈ ਤੇਰੀ?
ਮੇਰੀ ਉਸਤਾਦ ਜੀ ਸੋਲਾਂ।
ਸੋਲਾਂ ਸਾਲ।
ਹਾਂਜੀ, ਸੋਲਾਂ ਸਾਲ।
ਤੇ ਡੈਡੀ ਦਾ ਵੋਟਰ ਕਾਰਡ ਬਣਿਆ ਹੋਇਆ ਹੈ?
ਹਾਂ, ਬਣਿਆ ਹੋਇਆ।
ਹਾਂ, ਬਣਿਆ ਹੋਇਆ।
ਵੋਟਾਂ ਪਾਉਂਦੇ ਨੇ?
ਵੋਟਾਂ ਪਾਉਂਦੇ ਇੱਥੇ ਪਹਿਲਾਂ ਅਸੀਂ ਉੱਧਰ ਪਾਉਂਦੇ ਸੀ, ਇੱਧਰ ਹੈ ਨਹੀਂ।
ਨਹੀਂ ਨਹੀਂ, ਵੋਟਾਂ ਸ਼ਾਇਦ ਮੇਰੇ ਡੈਡੀ ਦਾ ਪਾਉਂਦੇ ਨੇ।
ਵੋਟਾਂ ਇੱਥੇ ਬਣੀਆਂ, ਲੇਕਿਨ ਹੁਣ ਵਿਚਾਰੇ ਇੱਧਰ ਉੱਧਰ ਗਏ ਜਦੋਂ, ਕਿਉਂ ਮੇਲਿਆਂ ਦਾ ਕੰਮ ਕਰਦੇ ਹਾਂ ਆਪਾਂ, ਮੇਲਿਆਂ 'ਚ ਫਿਰ ਉਹ ਕੱਟ ਕੁੱਟ ਗਏ, ਬਸ ਕੋਈ ਗੌਰ ਨਹੀਂ ਕਰ ਰਿਹਾ। ਹੁਣ ਜਾਂਦੇ ਸਾਨੂੰ ਐਵੇਂ ਹੀ ਕਹਿੰਦੇ ਭੱਜੋ, ਬਸ ਕੱਲ੍ਹ ਆਏ।
ਤੇ ਵੀਰ, ਜ਼ਿੰਦਗੀ 'ਚ ਸੁਪਨੇ ਕੀ ਦੇਖੇ?
ਸੁਪਨੇ ਦਾ ਉਸਤਾਦ ਜੀ ਹੁਣ ਦੇਖ ਰਿਹਾ, ਜ਼ਿੰਦਗੀ ਚੱਲਣ ਲੱਗੀ ਹੈ, ਜੇ ਰੱਬ ਨੇ ਕੀਤਾ ਤਾਂ ਕਰਾਂਗੇ ਜ਼ਰੂਰ।
ਕਦੇ ਰੱਬ ਨੂੰ ਕਦੇ ਕਿਹਾ ਵੀਰੇ ਕਿ ਰੱਬਾ, ਮੈਨੂੰ ਵੀ ਕਿਉਂ ਨਹੀਂ ਤੂੰ ਇੱਦਾਂ ਦੀ ਜ਼ਿੰਦਗੀ ਦਿੱਤੀ ਕਿ ਮੈਂ ਵੀ ਪੜ੍ਹਾਂ, ਮੈਂ ਵੀ ਲਿਖਾਂ, ਮੈਂ ਵੀ ਵੱਡਾ ਅਫਸਰ ਬਣਾ?
ਲਿਖ ਲਿਆ ਉਸਤਾਦ ਜੀ, ਗਰੀਬਾਂ ਦੀ ਜ਼ਿੰਦਗੀ ਤਾਂ ਇਹੀ ਹੁੰਦੀ ਹੈ ਭਾਈ, ਸਭ ਤੋਂ ਪਹਿਲੀ ਗੱਲ ਤਾਂ। ਹੁਣ ਜਾ ਰਿਹਾ ਕਮਾਉਣ ਹੀ ਜਾ ਰਿਹਾ।
ਹਰ ਬੰਦਾ ਬੋਲਦਾ ਵੀਰੇ ਕਿ ਬੇਰੁਜ਼ਗਾਰੀ ਹੈ, ਕੰਮ ਹੈ ਨਹੀਂ, ਤੇ ਇੱਕ ਤੁਸੀਂ ਵੀ ਤਾਂ ਜ਼ਿੰਦਗੀ ਜੀ ਰਹੇ ਹੋ।
ਕੀ ਕਰ ਸਕਦੇ ਹਾਂ ਭਾਜੀ, ਹੁਣ ਜੀਣੀ ਪੈਂਦੀ ਹੈ, ਇਹ ਤਾਂ ਧੱਕਾ ਹੀ ਹੈ।
ਕਦੇ
ਠੀਕ ਹੈ, ਚਲੋ ਦੇਖਦੇ ਹਾਂ ਹੁਣ।
ਕਦੇ ਵੀਰੇ ਇਹ ਨਹੀਂ ਹੋਇਆ ਕਿ ਬਸ ਹੋ ਗਈ ਜ਼ਿੰਦਗੀ, ਇੰਨੀ ਕੀ ਹੈ?
ਨਾ ਨਾ, ਇਹ ਤਾਂ ਨਹੀਂ ਭਾਈ, ਇੱਦਾਂ ਦਾ ਹਿੰਮਤ ਨਹੀਂ ਆ ਰਹੀ, ਕਰਨਾ ਹੀ ਹੈ, ਕਰਨਾ ਤਾਂ ਜ਼ਿੰਦਗੀ ਦੇ ਵਿੱਚ।
ਹਿੰਮਤ ਨਹੀਂ ਆ ਰਹੀ, ਹਿੰਮਤ ਨਹੀਂ ਆ ਰਹੀ। ਘਰ ਦੇ ਵਿੱਚ ਕੌਣ ਕੌਣ ਹੈ?
ਘਰ ਦੇ ਵਿੱਚ ਇੱਕ ਤਿੰਨ ਛੋਟੀ ਭੈਣ ਹੈ ਮੇਰੀ, ਇੱਕ ਭਰਾ ਛੋਟਾ ਅਤੇ ਸਭ ਤੋਂ ਵੱਡਾ ਮੈਂ। ਇੱਕ ਮੇਰੀ ਮੰਮੀ ਅਤੇ ਇੱਕ ਡੈਡੀ ਹੈ।
ਕੀ ਸੁਪਨੇ ਦੇਖੇ ਭੈਣਾਂ ਦੇ ਲਈ?
ਸੁਪਨੇ ਦਾ ਭਾਜੀ ਹੁਣ ਦੱਸ ਨਹੀਂ ਸਕਦਾ ਮੈਂ, ਜਦੋਂ ਕਰੂੰਗਾ ਤਾਂ ਹੀ ਹੋਊਗਾ।
ਵਧੀਆ ਪੜ੍ਹਾਉਣਾ ਭੈਣਾਂ ਨੂੰ, ਵਧੀਆ ਘਰਾਂ ਦੇ ਵਿੱਚ ਭੇਜਣਾ।
ਵਧੀਆ ਭਾਜੀ, ਸਭ ਤੋਂ ਵਧੀਆ ਜਾਰੀ ਆਪਾਂ ਤਾਂ ਭਾਈ ਜਿੱਥੇ ਮਰਜ਼ੀ ਜਾ ਸਕਦੇ।
ਮਿਹਨਤ ਜਾਰੀ ਹੈ। ਇੱਕ ਆ ਵੀਰ ਹੈ, ਭਾਵੇਂ ਰਹਿੰਦਾ ਅਜਿਹੀ ਥਾਂ ਤੇ ਹੈ, ਫਿਰ ਵੀ ਸੁਪਨੇ ਜਿਹੜੇ ਆ ਨਾ ਉਹ ਵੱਡੇ ਹੈ। ਕਹਿੰਦਾ ਭੈਣਾਂ ਨੂੰ ਮੈਂ ਵਧੀਆ ਘਰਾਂ ਦੇ ਵਿੱਚ ਭੇਜਣਾ ਮੈਂ। ਹਾਰ ਨਹੀਂ ਮੰਨੀ ਵੀਰ ਨੇ। ਤੇ ਜਿਹੜੇ ਲੋਕ ਸਾਨੂੰ ਦੇਖ ਰਹੇ ਆ, ਅੱਧੇ ਤੋਂ ਵੱਧ ਜਦ ਚੀਂਟੀ ਵੀ ਲੱਗ ਜਾਵੇ ਨਾ, ਪਿੰਨ ਵੀ ਲੱਗ ਜਾਵੇ, ਰੱਬ ਨੂੰ ਕੋਸਣ ਨੂੰ ਮਿੰਟ ਨਹੀਂ ਲਾਉਂਦੇ ਕਿ ਰੱਬਾ ਮੈਨੂੰ ਇਹ ਨਹੀਂ ਦਿੱਤਾ, ਉਹ ਨਹੀਂ ਦਿੱਤਾ। ਇੱਕ ਅਜਿਹੇ ਲੋਕ ਵੀ ਨੇ ਸਾਡੀ ਸੁਸਾਇਟੀ ਦੇ ਵਿੱਚ, ਭਾਵੇਂ ਰਹਿੰਦੇ ਨੇ ਕਿਸੇ ਵੀ ਥਾਂ ਤੇ। ਬੰਦਾ ਕੋਈ ਮਾੜਾ ਨਹੀਂ ਹੁੰਦਾ, ਬੰਦੇ ਦੀ ਸੋਚ ਮਾੜੀ ਹੁੰਦੀ ਹੈ, ਤੇ ਬੰਦੇ ਦੀ ਸੋਚ ਕਿਤੇ ਨਾ ਕਿਤੇ ਸਾਡੇ ਤੋਂ ਉੱਚੀ ਹੈ। ਤੇ
ਜ਼ਿੰਦਗੀ ਮਿਲੀ ਹੈ ਭਾਜੀ, ਹੁਣ ਤਾਂ ਲੰਘਣੀ ਪੈਂਦੀ ਹੈ, ਜ਼ਿੰਦਗੀ ਤਾਂ ਮਿਲੀ ਹੈ, ਇਹ ਤਾਂ ਹੁਣ ਕਰਨੀ ਪੈਣੀ ਹੈ, ਚਾਹੇ ਜੋ ਮਰਜ਼ੀ।
ਲਗਾਣੀ ਪੈਣੀ। ਤੇ ਬਰਸਾਤਾਂ ਦੇ ਵਿੱਚ ਵੀਰੇ ਛੱਤਾਂ ਚੋਂਦੀ ਹੈ,
ਬਹੁਤ ਬੁਰਾ ਹਾਲ ਹੈ ਭਾਈ, ਛੱਤਾਂ ਦਾ ਕੀ, ਸਾਡੇ ਕੋਲ ਤਾਂ ਕੁਝ ਹੈ ਨਹੀਂ ਭਾਜੀ, ਇਹ ਤਰਪਾਲ ਹੈ ਇੱਦਾਂ ਦੇ, ਬਸ ਇਹਨਾਂ 'ਚ ਹੀ ਗੁਜ਼ਾਰਾ ਹੈਗਾ।
ਪਾਣੀ ਥੱਲੇ ਆ ਜਾਂਦਾ ਹੈ, ਫਿਰ ਰੋਡ ਤੇ ਪੈ ਜਾਂਦੇ।
ਕਦੇ ਕਦੇ ਡਰ ਨਹੀਂ ਲੱਗਦਾ ਕਿ ਫਿਰ ਪੀਲਾ ਪੰਜਾ ਚੱਲੂਗਾ, ਫਿਰ ਆਪਾਂ ਨੂੰ ਇੱਥੋਂ ਭਜਾ ਦਿੱਤਾ ਜਾਊਗਾ?
ਦੇਖੋ, ਡਰਦੀ ਤਾਂ ਆਏਗਾ, ਜੇ ਸਰਕਾਰ ਭਜਾਊਗੀ ਤਾਂ ਉਹਦੇ ਅੱਗੇ ਕੌਣ ਆਊਗਾ? ਲੇਕਿਨ ਗ- ਸਰਕਾਰ ਨੂੰ ਵੀ ਗੌਰ ਕਰਨੀ ਚਾਹੀਦੀ ਵੀ ਗਰੀਬ ਬੰਦੇ ਬੈਠੇ ਨੇ ਕੋਈ ਇੱਥੇ, ਹੋਰ ਕੰਮ ਤਾਂ ਸਾਰੇ ਮਜ਼ਦੂਰ ਬੰਦੇ ਨੇ, ਕੰਮ ਕਰਕੇ ਖਾਂਦੇ ਨੇ, ਠੀਕ ਹੈ। ਕੋਈ ਬੰਦਾ ਹੈਗਾ ਝੁੱਗੀਆਂ 'ਚ ਰਹਿੰਦਾ, ਉਹੀ ਬੰਦਾ ਰਹੂਗਾ ਜੋ ਕੁਛ ਅੱਗੇ ਸੋਚਦਾ ਵੀ ਕੁਛ ਬਣਾ ਲਾਂਗਾ। ਅੱਜ ਝੁੱਗੀਆਂ 'ਚ ਰਹਿੰਦਾ, ਅਸੀਂ ਵੀ ਸੋਚਦੇ ਵੀ ਸਾਡੇ ਵੀ ਮਕਾਨ ਹੋਵੇ, ਸਾਰਾ ਕੁਛ ਹੋਵੇ। ਅਸੀਂ ਮਿਹਨਤ ਕਰ ਰਹੇ ਹਾਂ, ਮਿਹਨਤ ਬਗੈਰ ਜੋ ਕਰੇ ਨਾ ਕਿ ਬੰਦਾ, ਉਹਨੂੰ ਮਾੜਾ ਵੀ ਮ- ਝੁੱਗੀ 'ਚ ਕਿਉਂ ਰਹਿੰਦਾ, ਇੰਨਾ ਕਰਦਾ ਉਲਟ ਸੁਲਟ ਕੰਮ ਬਈ ਝੁੱਗੀ 'ਚ। ਅਸੀਂ ਤਾਂ ਇਮਾਨਦਾਰੀ ਦਾ ਖਾਂਦੇ ਹਾਂ ਜਦੋਂ ਝੁੱਗੀ 'ਚ ਰਹੇ ਨੇ। ਜਿਹੜਾ ਬੇਈਮਾਨੀ ਕਰੂਗਾ ਉਹ ਕੋਠੀਆਂ ਬਣਾਉਂਦਾ।
ਤੇ ਹਾਲਾਤ ਬਣੇ ਹੋਏ ਨੇ, ਲੋਕਾਂ ਭਾਵੇਂ ਰਹਿ ਰਹੇ ਨੇ ਗੰਦਗੀ ਦੇ ਵਿੱਚ, ਭਾਵੇਂ ਬਰਸਾਤਾਂ ਦਾ ਮੌਸਮ ਹੈ, ਭਾਵੇਂ ਮੱਛਰ ਹੈ, ਮੱਖੀਆਂ ਨੇ, ਫਿਰ ਵੀ ਜੀਣ ਨੂੰ ਤਾਂ ਜ਼ਿੰਦਗੀ ਮਜਬੂਰ ਨੇ, ਹਾਰ ਨਹੀਂ ਮੰਨ ਰਹੇ, ਕਿਤੇ ਨਾ ਕਿਤੇ ਰਹਿ ਰਹੇ ਨੇ। ਕੋਈ ਵੀ ਕੋਈ ਵੀ ਕੋਈ ਵੀ ਜਿਹੜਾ ਬੰਦਾ ਚੰਦ ਵੀਰੇ, ਜਦ ਆਪਣਾ ਸ਼ਹਿਰ ਛੱਡਿਆ ਸੀ ਕੀ ਸੋਚ ਕੇ ਆਏ ਸੀ?
ਵੀ ਇਹੀ ਸੋਚਿਆ ਸੀ ਵੀ ਇੱਥੇ ਹੈਗੇ, ਅੱਗੇ ਜਾ ਕੇ ਕੁਝ ਬਣਾਂਗੇ, ਕੁਝ ਵਧਾਵਾਂਗੇ, ਠੀਕ ਹੈ, ਉਹੀ ਸੋਚ ਹੈ ਵੀ ਅਜੇ ਤੱਕ ਆਪਣੀ।
ਛੱਡਣਾ ਚਾਹੁੰਦੇ ਸੀ ਸ਼ਹਿਰ ਆਪਣਾ?
ਹਾਂ, ਛੱਡਾਂਗੇ ਜਦੋਂ ਗਰੀਬੀ ਬੰਦਾ ਕੀ ਕਰੂਗਾ, ਜਦੋਂ ਉੱਥੇ ਕੋਈ ਕ- ਕੰਮਦਾਰ ਹੀ ਨਹੀਂ ਹੈਗਾ ਤਾਂ।
ਨਹੀਂ, ਜਦ ਆਪਣਾ ਸ਼ਹਿਰ ਛੱਡ ਰਹੇ ਸੀ ਖੁਸ਼ੀ ਨਾਲ ਛੱਡੇ ਛੱਡਿਆ ਸੀ ਆਪਣਾ ਸ਼ਹਿਰ?
ਮਜ਼ਦੂਰੀ ਨਹੀਂ ਹੈ। ਖੁਸ਼ੀ ਨਾਲ ਹੀ ਛੱਡਿਆ ਜੀ, ਹੁਣ ਕੰਮ ਹੀ ਨਹੀਂ ਹੈ, ਫਿਰ ਖੁਸ਼ੀ ਕੀ ਹੈ ਕਿ ਗਮ ਕੀ ਹੈ? ਜੇ ਕੰਮ ਹੋਊਗਾ ਉਹੀ ਸ਼ੇਰ ਆਪਣਾ। ਮੰਨ ਲਓ ਉਦੋਂ ਉੱਥੋਂ ਆ ਗਏ ਰਾਜਸਥਾਨ ਤੋਂ, ਹੁਣ ਆਪਣਾ ਆਈ ਹੈ, ਇੱਥੇ ਹੀ ਜੀਂਦੇ, ਇੱਥੇ ਹੀ ਖਾਂਦੇ, ਇੱਥੇ ਹੀ ਪੀਂਦੇ, ਬੱਚੇ ਵੀ ਇੱਥੇ, ਸਾਰਾ ਕੁਝ ਇੱਥੇ, ਵਿਆਹ ਵੀ ਇੱਥੇ ਹੀ ਕਰੀ ਜਾਂਦੇ, ਠੀਕ ਹੈ। ਹੁਣ ਸੋਚ ਇੰਨੀ ਹੈ ਬਈ ਆ ਝੁੱਗੀਆਂ 'ਚ ਕਦੋਂ ਕਦੇ ਤਰੀਕੇ ਕਰਾਂਗੇ, ਆਪਾਂ ਵੀ ਕਰਾਂਗੇ ਕਦੇ।
ਭਾਜੀ ਸਭ ਤੋਂ ਪਹਿਲੀ ਗੱਲ ਸਭ ਤੋਂ ਪਹਿਲੀ ਗੱਲ ਤਾਂ ਇਹ ਦਿਹਾੜੀ ਮਜ਼ਦੂਰੀ ਕਰਦੇ ਆ ਇਹ, ਠੀਕ ਹੈ ਨਾ? ਤਾਂ ਇੰਨਾ ਪੈਸਾ ਆਉਂਦਾ, ਪੰਜ ਛੇ ਸੌ ਕਮਾਉਂਦੇ ਆ, ਬੱਚਿਆਂ ਦੀ ਸਕੂਲ ਦੀ ਫੀਸ ਭਰੇ, ਘਰ ਦਾ ਖਰਚਾ ਚਲਾਵੇ ਤਾਂ ਕੀ ਕਰੇ ਬੰਦਾ? ਇੱਕ ਬੰਦਾ ਕਰੇਗੀ, ਪੰਜ ਛੇ ਤਾਂ ਹੈ ਨਹੀਂ ਕਮਾਉਣ ਵਾਲੇ, ਛੋਟੇ ਛੋਟੇ ਜਵਾਕ ਆ ਸਾਰਿਆਂ ਦੇ। ਹੁਣ ਮੈਂ ਆ ਮੇਰੇ ਘਰ ਤੋਂ ਸਭ ਤੋਂ ਵੱਡਾ, ਮੇਰੇ ਡੈਡੀ ਆ ਉਹ ਘਰੇ ਜਾਂਦੇ ਆ, ਕਦੀ ਕਵਾਰ ਜਾਂਦੇ ਆ, ਉਹਨਾਂ ਤੋਂ ਕਮਾ ਨਹੀਂ ਹੁੰਦਾ, ਠੀਕ ਆ, ਮੈਂ ਹੀ ਜਾਂਦਾ। ਹੁਣ ਮੈਂ ਵੀ ਕਿੰਨਾ ਕੁ ਲਿਆਵਾਂ ਭਾਈ, ਚਾਰ ਪੰਜ ਸੌ ਜਿਹੜਾ ਬਣਦਾ ਉਹ ਲਿਆਉਂਦਾ ਘਰੇ।
ਬੁਰਾ ਨਾ ਮੰਨੀ, ਇਹ ਜਿਹੜਾ ਜੁਗਾੜੂ ਆਟੋ ਜਿਹਾ ਬਣਾਇਆ ਹੋਇਆ ਉਸਕੋ ਇਹ ਸੱਤ ਹਜ਼ਾਰ ਦਾ।
ਹਾਂਜੀ, ਇਹ ਲਿਆ ਸੀ ਭਾਈ ਸੱਤ ਹਜ਼ਾਰ ਰੁਪਏ ਦਾ ਲਿਆ ਸੀ। ਹਾਂ, ਜੋੜ ਜੋੜ ਕੇ ਪੈਸੇ ਲੈ ਲਿਆ ਬਸ। ਹੁਣ ਜਾਂਦੇ ਹਾਂ ਇਸ 'ਤੇ।
ਤੇ ਜਦ ਰਸਤੇ ਦੇ ਵਿੱਚ ਜਾਂਦੇ ਹੋਵੋਗੇ ਟ੍ਰੈਫਿਕ ਪੁਲਿਸ ਨੇ ਰੋਕਿਆ ਹੋਣਾ ਕਦੇ ਨਾ ਕਦੇ?
ਰੋਕਿਆ ਤਾਂ ਬਹੁਤ ਵਾਰੀ ਭਾਈ, ਹੱਥ ਤੇ ਜੋੜ ਲੈਂਦੇ ਹਾਂ ਬਈ ਬਾਊ ਜੀ ਇੱਥੇ ਜਾਣ ਲੱਗੇ ਹਾਂ, ਬਸ ਇਹੀ ਗੱਲ ਆ ਭਾਈ।
ਜੇ ਕੋਈ ਇੱਕ ਸਾਧਨ ਜੇ ਛੀਨ ਲਿੱਤਾ ਜਾਵੇ ਫਿਰ ਕਿੱਦਾਂ ਲੱਗੂਗਾ?
ਲੱਗੂਗਾ ਤਾਂ ਕਿੱਦਾਂ ਭਾਈ, ਸਾਈਨ ਕਰਨਾ ਪੈਣਾ ਹੀ ਹੈ ਹੁਣ, ਠੀਕ ਹੈ। ਇਨਸਾਨੀਅਤ ਤਾਂ ਰਹੀ ਨਹੀਂ ਭਾਈ ਇੱਥੇ, ਸਭ ਤੋਂ ਪਹਿਲੀ ਗੱਲ ਤਾਂ। ਹੁਣ ਬਾਹਰ ਮੈਂ ਕੱਲ੍ਹ ਗਿਆ ਤੋਂ ਜਦੋਂ ਗਿਆ ਸੀ ਨਾ ਇੱਥੇ ਬਾਹਰ, ਇੱਕ ਮੇਰੀ ਗੱਡੀ ਬੰਦ ਹੋ ਗਈ, ਇਹ ਬੰਦਾ ਆਇਆ ਪਿੱਛੋਂ ਗਾਲਾਂ ਕੱਢਣ ਲੱਗ ਪਿਆ, ਤਾਂ ਮੈਂ ਕਿਹਾ ਬਾਈ ਗਾਲ ਤਾਂ ਨਾ ਕੱਢੋ, ਫੇਰ ਮਾਂ ਭੈਣ ਦੀ ਗੱਡ- ਗਾਲਾਂ ਕੱਢਣ ਲੱਗਿਆ। ਹੁਣ ਭਾਜੀ ਗਰੀਬ ਆ, ਕਿਸੇ ਦੇ ਉੱਤੇ ਥੋੜ੍ਹੀ ਆ। ਹੁਣ ਰਹਿਣ ਲੱਗਿਆ ਕੋਈ ਮਜਬੂਰੀ ਹੈ, ਪੈਸਾ ਹੋਵੇ ਤਾਂ ਅਸੀਂ ਵੀ ਗੱਡੀਆਂ 'ਚ ਜਾਣਾ ਹੈ, ਠੀਕ ਹੈ। ਸਭ ਤੋਂ ਪਹਿਲੀ ਗੱਲ ਭਾਜੀ, ਹਾਂ ਤਾਂ ਠੀਕ ਹੈ, ਸਮਝਦਾ ਹੀ ਨਹੀਂ ਕੋਈ। ਹੁਣ ਇਹੀ ਦੇਖ ਲਓ, ਘੱਟੋ ਘੱਟ ਵੀ ਭਾਈ ਇੱਥੇ ਸਾਨੂੰ ਦਸ ਅੱਠ ਸਾਲ ਹੋ ਗਏ, ਅੱਠ ਦਸ ਸਾਲ ਉੱਥੇ ਰਹਿੰਦੇ ਰਹਿੰਦੇ ਨੂੰ, ਨਾ ਹੀ ਤਾਂ ਕੋਈ ਪਾਣੀ ਹੈ, ਨਾ ਹੀ ਕੁਛ, ਟੋਇਲਟ ਵੀ ਐਂ ਹੀ ਪਏ ਆ ਸਾਰੇ।
ਇੱਕੋ ਇੱਕ ਆਟੋ ਜਿਹਾ ਬਣਾ।
ਇੱਕੋ ਇੱਕ ਭਾਜੀ, ਲੇਡੀਜ਼ ਵੀ ਸਾਰੀ ਬਾਹਰ ਜਾਂਦੀ ਹੈ, ਜੈਂਟਸ ਵੀ ਸਾਰੇ ਬਾਹਰ ਜਾਂਦੇ ਆ। ਹੁਣ ਕਰੀਏ ਕੀ ਭਾਈ, ਛੱਤਾਂ ਤਾਂ ਐਂ ਚੁੰਦੀਆਂ, ਨਾ ਹੀ ਕੋਈ ਖੁਦ ਦਾ ਘਰ ਹੈ, ਕੁਝ ਨਹੀਂ ਹੈ ਭਾਈ ਇੱਥੇ, ਬਸ ਠੀਕ ਹੈ, ਜ਼ਿੰਦਗੀ ਚੱਲ ਰਹੀ।
ਸੋ ਇਹ ਬੱਚੇ ਨੇ, ਦੇਖ ਸਕਦੇ ਹੋ ਚੱਪਲਾਂ ਪਾਈਆਂ ਹੋਈਆਂ ਨੇ, ਤਨ ਤੇ ਕੱਪੜਾ ਵੀ ਹੈ ਨਹੀਂ ਸਾਫ ਸੁਥਰਾ ਪਾਉਣ ਲਈ, ਪਰ ਜ਼ਿੰਦਗੀ ਜੀਣ ਨੂੰ ਮਜਬੂਰ ਨੇ। ਹਾਲਾਤ ਦੇਖ ਸਕਦੇ ਹੋ, ਸਾਰੀਆਂ ਜਿਹੜੀਆਂ ਛੱਤਾਂ ਨੇ ਕੱਚੀਆਂ ਨੇ, ਸਫਾਈ ਕਿਤੇ ਵੀ ਨਹੀਂ, ਗੰਦਗੀ, ਪਰ ਜ਼ਿੰਦਗੀ ਜੀਣ ਨੂੰ ਮਜਬੂਰ।
ਝੁੱਗੀਆਂ 'ਚ ਤਰਪਾਲ ਆਈ ਦੇਖ ਚੋਂਦੀ ਹੈ, ਬੱਚੇ ਛੋਟੇ ਛੋਟੇ, ਬੁਰਾ ਹਾਲ ਹੈ। ਬਸ ਦੋ ਸੌ ਡੇਢ ਸੌ ਰੁਪਏ ਦਿਹਾੜੀ ਕਰਦੇ, ਉਹ ਵੀ ਪੂਰਾ ਨਹੀਂ ਹੁੰਦਾ। ਕਿੰਨੇ ਬੱਚੇ ਪੜ੍ਹਾਈਏਗਾ, ਅਸੀਂ ਢਿੱਡ ਪਾਲੀਏ।
ਕਿੰਨੇ ਕੁ ਸਾਲ ਹੋ ਗਏ ਲੁਧਿਆਣੇ ਆਏ ਨੂੰ?
ਮੈਨੂੰ ਹੋ ਗਏ ਕੋਈ ਪੱਚੀ ਤੀਹ ਸਾਲ ਹੋ ਗਏ।
ਪੱਚੀ ਤੀਹ ਸਾਲ।
ਹਾਂ, ਇੱਦਾਂ ਹੀ ਕਦੇ ਇੱਥੋਂ ਚੁਕਾਉਂਦੇ, ਕਦੇ ਉੱਥੇ ਬਹਿ ਜਾਂਦੇ, ਕਦੇ ਉੱਥੋਂ ਚੁਕਾਉਂਦੇ, ਉੱਥੇ ਬਹਿ ਜਾਂਦੇ। ਬਸ ਆਹ ਝੁੱਗੀਆਂ ਵੀ ਤਰਪਾਲ ਆਉਂਦੀ ਹੈ, ਦੇਖ ਮੱਖੀਆਂ, ਬਹੁਤ ਬੁਰਾ ਹਾਲ ਆ, ਲੈਟਰਿੰਗਾਂ ਆ ਗਈ, ਬਿਮਾਰ ਹੋ ਗਏ, ਮਰਨ ਲੱਗ ਰਹੇ ਇੱਥੇ, ਕੋਈ ਵੀ ਸੁਣਾਈ ਨਹੀਂ ਕਰਦੇ।
ਕਿ ਕਿਹੜੇ ਸ਼ਹਿਰੋਂ ਆਏ ਹੋ?
ਅਸੀਂ ਤਾਂ ਪਹਿਲੇ ਸੀ ਇੱਧਰ
ਅ, ਪਿੱਛੋਂ ਕਿੱਥੋਂ ਦੇ?
ਪਿੱਛੋਂ ਹਿਸਾਰ ਦੇ।
ਕਿੱਥੋਂ?
ਹਿਸਾਰ, ਹਿਸਾਰ।
ਹਿਸਾਰ ਕਿੱਥੇ ਪੈਂਦਾ ਵੇ?
ਹਾਂ,
ਇਹ ਹਰਿਆਣਾ ਚ
ਹਰਿਆਣਾ ਵੀ।
ਹਰਿਆਣੇ ਤੋਂ।
ਹਾਂ,
ਅੱਛਾ, ਹਿਸਾਰ, ਹਿਸਾਰ ਤੋਂ ਆਏ ਹੋ, ਠੀਕ ਹੈ। ਤੇ ਕੀ ਸੁਪਨੇ ਲੈ ਕੇ ਸ਼ਹਿਰ ਦੇ ਵਿੱਚ ਆਏ ਸੀ?
ਮੈਂ ਇੱਥੇ ਠੀਕ ਰਹਾਂਗੇ, ਮੈਂ ਹੋਰ ਠੀਕ ਹੀ ਰਹਿਣਾ, ਉੱਥੇ ਹੀ ਠੀਕ ਸੀ। ਹੁਣ ਉਹ ਉੱਥੇ ਵੀ ਨਹੀਂ ਹੈ ਤੇ ਇੱਥੇ ਵੀ ਨਹੀਂ ਹੈ, ਨਾ ਘਰ ਦੇ ਨਾ ਬਾਹਰ ਦੇ, ਇੱਦਾਂ ਹੀ ਹੋਇਆ ਬਸ, ਹਾਲ ਬੁਰਾ ਹਾਲ ਹੈ।
ਤੇ ਘਰ ਦੇ ਵਿੱਚ ਕੌਣ ਕੌਣ ਹੈ?
ਉਹ ਇੱਦਾਂ ਬੱਚੇ ਛੋਟੇ ਛੋਟੇ, ਸਾਡਾ ਪਰਿਵਾਰ ਹੈ, ਹੋਰ ਕੀ ਕੌਣ ਹੈ।
ਤੇ ਪੜ੍ਹਦੇ ਲਿਖਦੇ ਨੇ ਬੱਚੇ?
ਉਹ ਪ- ਕਿੱਥੇ ਪੜ੍ਹੀਏ ਫਿਰ? ਸਕੂਲੇ ਫੀਸ ਲੈਂਦੇ ਹੈ, ਸਰਕਾਰੀ ਹੈ, ਉਹ ਕ- ਦਾਖਲਾ ਨਹੀਂ ਲੈਂਦੇ। ਫਿਰ ਉਹ ਗਰੀਬ ਦੇਖ ਕੇ ਕੋਈ ਨਹੀਂ ਸੁਣਾਈ ਕਰਦੇ। ਵੋਟ ਬਣਿਆ, ਵੋਟ ਨੂੰ ਵੋਟ ਪਾਉਣ ਨੂੰ ਕਹਿੰਦੇ ਆ ਜਾ ਤੈਨੂੰ ਥਾਂ।
ਨਹੀਂ, ਆਧਾਰ ਕਾਰਡ ਬਣਿਆ ਹੋਇਆ, ਵੋਟ ਬਣਿਆ ਹੋਇਆ,
ਹਾਂ, ਸਭ ਕੁਝ ਹੈ ਬਣਿਆ ਹੋਇਆ ਸਾਡਾ। ਦ- ਵੋਟਾਂ ਪਾਉਂਦੇ ਆ, ਉਹ ਵੀ ਨਹੀਂ ਕਹਿੰਦੇ ਕਹਿੰਦੇ ਤੁਹਾਡੀ ਕਰਾਂਗੇ ਕਰਾਂਗੇ।
ਵੋਟਾਂ ਪਾਉਂਦੇ ਹੋ? ਕਿੰਨੇ ਕਿੰਨੇ ਕੁ ਸਾਲ ਹੋ ਗਏ ਵੋਟਾਂ ਪਾਉਂਦੇ ਨੂੰ?
ਵੋਟਾਂ ਪਾਉਂਦੇ ਨੇ ਕੋਈ ਹੋ ਗਏ ਪੰਦਰਾਂ ਪੰਦਰਾਂ ਵੀਹ ਸਾਲ ਹੋ ਗਏ।
ਪੰਦਰਾਂ ਵੀਹ ਸਾਲ ਹੋ ਗਏ।
ਹਾਂ,
ਤੇ ਸਰ ਅ, ਜਦ ਵੋਟਾਂ ਦਾ ਟਾਈਮ ਆਉਂਦਾ ਵੇ,
ਉਹ ਕਹਿੰਦੇ ਆ ਵੋਟ ਤੈਨੂੰ ਥਾਂ ਦੇਵਾਂਗੇ, ਇੱਦਾਂ ਤੈਨੂੰ ਬਸ ਮਕਾਨ ਮਿਲੂਗੇ, ਤੇ ਇੱਦਾਂ ਲੈ ਜਾਂਦੇ ਵੋਟ, ਫਿਰ ਮੁੜ ਕੇ ਆਉਂਦੇ ਨਹੀਂ।
ਝੂਠੇ ਵਾਅਦੇ ਨੇ ਸਾਰੇ।
ਬਸ ਬਸ ਝੂਠੇ ਹੀ ਕਰਦੇ ਪਏ, ਔਰ ਕੀ ਕਰੀਏ।
ਮਾਨਸੂਨ ਦੇ ਕਿ ਹੁਣ ਬਰਸਾਤਾਂ ਦਾ ਸੀਜ਼ਨ ਹੈ, ਕਿੱਦਾਂ ਜੀਵਨ ਜਿਹੜਾ ਹੈ ਨਿਕਲ ਰਿਹਾ?
ਬਹੁਤ ਬੁਰਾ ਹਾਲ ਹੈ, ਪਾਣੀ ਦੇ ਵਿੱਚ ਹੀ ਇਹ ਮੰਜੇ ਮੁੰਜੇ ਸਾਰੇ, ਬਿਸਤਰ ਬਿਸਤਰ ਸਭ ਬੁਰਾ ਹਾਲ।
ਸਾਰੇ ਬਿਸਤਰੇ ਗਿੱਲੇ ਹੋ ਜਾਂਦੇ ਹੈ।
ਉਹ ਝੁੱਗੀ ਦੇ
ਬਾਈ ਜੀ, ਨਾਂ ਕੀ ਹੈ ਤੁਹਾਡਾ?
ਦੀਵਾਨ ਹੈ ਜੀ, ਇਹ ਝੁੱਗੀ ਹੈ ਤੇ ਸਾਰੇ ਬੱਚੇ ਪਰਿਵਾਰ ਸਾਰੇ ਗਿੱਲੇ ਹੋ ਜਾਂਦੇ ਹੈ, ਉੱਪਰ ਤਰਪਾਲ ਚੋਂਦੀ ਹੈ। ਔਰ ਵੋਟ ਦੇ ਟਾਈਮ 'ਤੇ ਲੈ ਕੇ ਵੋਟ ਵੋਟ ਪਾਓ ਵੋਟ ਪਾਓ ਆ ਜਾਂਦੇ ਵੋਟ ਲੈਣ ਨੂੰ, ਤੇ ਕਹਿੰਦੇ ਵੀ ਅਸੀਂ ਫਿਰ ਵੋਟ ਵੀ ਪਾਉਂਦੇ ਹਾਂ। ਤੇ ਸਾਡੇ ਨੇ ਛੋਟੇ ਛੋਟੇ ਬੱਚੇ ਹੈ, ਕਹਿੰਦੇ ਇੱਥੇ ਟੂਟੀਆਂ ਲੱਗੂਗੀ, ਤੁਹਾਨੂੰ ਮਕਾਨ ਮਿਲੂਗੇ, ਤੁਹਾਨੂੰ ਪੱਕੀ ਜਗ੍ਹਾ ਮਿਲੂਗੀ, ਕੋਈ ਸੁਵਿਧਾ ਨਹੀਂ ਹੈ। ਆ ਕੇ ਤੋੜ ਕੇ ਚਲੇ ਜਾਂਦੇ ਮਸ਼ੀਨ ਲਾ ਕੇ, ਫਿਰ ਅਸੀਂ ਇਹ ਰੋਂਦੇ ਪਿੱਟਦੇ ਰੋਂਦੇ।
ਕਿਹੜੇ ਕਿਹੜੀ ਇਸ ਸ਼ਹਿਰ ਦੇ ਵਿੱਚ ਜਦ ਦੇ ਆਏ ਹੋ, ਕਿੰਨੇ ਕੁ ਥਾਵਾਂ ਤੁਸੀਂ ਬਦਲ ਚੁੱਕੇ ਹੋ?
ਇਹ ਅਸੀਂ ਪੰਦਰਾਂ ਦਸ ਪੰਦਰਾਂ ਬਦਲ ਚੁੱਕੇ ਆ ਇੱਥੇ ਤੋਂ, ਸਾਨੂੰ ਪੰਦਰਾਂ ਵੀਹ ਸਾਲ ਵੀਹ ਸਾਲ ਪੱਚੀ ਸਾਲ ਹੋ ਗਏ ਉਰੇ।
ਤੇ ਕਦੇ ਸਰਕਾਰਾਂ ਨੇ ਵਾਅਦੇ ਕੀਤੇ ਆ ਕਿ ਮ, ਪੱਕੇ ਮਕਾਨ ਦੇਵਾਂਗੇ?
ਪੱਕੇ ਮਕਾਨ ਦੇਵਾਂਗੇ, ਟੂਟੀਆਂ ਲੱਗੂਗੀ ਇੱਥੇ, ਇਹ ਸਾਰਾ ਕਹਿ ਕੇ ਗਏ ਆ।
ਹੁਣ ਵੋਟਾਂ ਨਿਕਲ ਕੇ ਗਈਆਂ ਨੇ ਕੁਝ ਸਮੇਂ ਪਹਿਲਾਂ।
ਹਾਂ, ਵੋਟਾਂ ਪਾਈਆਂ, ਅਸੀਂ ਪਾਈਆਂ ਵੋਟਾਂ ਪਾਈਆਂ, ਸਾਡੀ ਸੁਣਾਈ ਨਹੀਂ ਕਰ ਰਹੇ ਆ।
ਹੂੰ ਨਹੀਂ, ਜਦ ਮਕਾਨ ਪੱਕੇ ਨਹੀਂ, ਸਰਕਾਰੀ ਜਗ੍ਹਾ ਤੇ ਤੁਸੀਂ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਹੋ, ਫਿਰ ਵੋਟਾਂ ਕਿੱਦਾਂ ਬਣ ਜਾਂਦੀਆਂ ਨੇ?
ਵੋਟਾਂ ਇੱਦਾਂ ਬਣੇ, ਆਧਾਰ ਕਾਰਡ ਬਣੇ ਹੋਏ ਆ, ਆਧਾਰ ਕਾਰਡ ਬਣੇ ਹੋਏ ਆ, ਤੁਹਾਡਾ ਪ੍ਰੂਫ ਐਡਰੈਸ ਹੈ ਉਹ ਕਲੋਨੀ
ਹੂੰ ਐਡਰੈਸ ਕੀ ਲਿਖਦੇ ਹੋ?
ਇੱਦਾਂ ਹੀ ਝੁੱਗੀਆਂ ਲੱਗੀਆਂ ਸੀ, ਉੱਥੇ ਦਾ ਐਡਰੈਸ ਹੈ ਜੀ।
ਇੱਦਾਂ ਹੀ।
ਪਹਿਲੇ ਝੁੱਗੀਆਂ ਪਰਲੇ ਪਾਸੇ ਸੀ, ਫਿਰ ਉੱਥੋਂ ਚੁਕਾਇਆ ਤੇ ਇੱਧਰ ਆ ਗਏ, ਉੱਥੋਂ ਚੁਕਾਇਆ ਤੇ ਉੱਧਰ ਚਲੇ ਗਏ, ਉੱਧਰ ਦੇ ਪਹਿਲੇ ਦੇ ਵੋਟ ਬਣੇ ਹੋਏ ਸਾਡੇ।
ਕਿੰਨੇ ਕੁ ਉਮਰ ਹੋ ਗਈ?
ਹੋ ਗਏ ਪੰਜਾਹ ਸੱਠ ਸੱਤਰ।
ਸੱਠ ਸੱਤਰ ਸਾਲ ਹੋ ਗਏ।
ਹਾਂ,
ਕਿੰਨੇ ਕੁ ਬੱਚੇ ਨੇ ਤੁਹਾਡੇ?
ਮੇਰੇ ਮੇਰੇ ਤਾਂ ਤਿੰਨ ਕੁੜੀਆਂ, ਦੋ ਕੁੜੀਆਂ ਤੇ ਤਿੰਨ ਮੁੰਡੇ ਹੈ।
ਵਿਆਹੇ ਹੋਏ?
ਦੋ ਵਿਆਹੇ ਹੈ ਮੁੰਡੇ, ਇੱਕ ਕੁਆਰਾ। ਕੁੜੀਆਂ ਵਿਆਹੀ ਹੋਈ।
ਤੇ ਉਹਨਾਂ ਦੇ ਉਹਨਾਂ ਦੇ ਬੱਚਿਆਂ ਦਾ?
ਬੱਚੇ ਤਾਂ ਹੁਣ ਇੱਦਾਂ ਹੀ ਫਿਰਦੇ, ਹੋਰ ਕੀ ਕਰੀਏ।
ਦੇਖੋ, ਤੁਸੀਂ ਸਾਰੀ ਉਮਰ ਲੰਘਾ ਦਿੱਤੀ ਆਪਣੀ ਇਸ ਸ਼ਹਿਰ ਦੇ ਵਿੱਚ ਆ ਕੇ, ਹੁਣ ਛੋਟੇ ਛੋਟੇ ਜਵਾਕ ਨੇ, ਪੜ੍ਹਦੇ ਨੇ?
ਪੜ੍ਹਦੇ ਕਿੱਥੇ, ਦਾਖਲਾ ਹੀ ਨਹੀਂ ਲੈਂਦੇ, ਪੈਸੇ ਵੀ ਨਹੀਂ ਹੈ, ਕੀ ਕਰੀਏ। ਪੈਸੇ ਤੇ ਜਾਈ ਸਰਕਾਰੀ ਵਿੱਚ ਕਿਤੇ ਦਾਖਲਾ ਲੈਂਦੇ ਨਹੀਂ, ਦਿੰਦੇ ਨਹੀਂ।
ਕਾਰਨ ਕੀ ਹੈ, ਦਾਖਲਾ ਕਿਉਂ ਨਹੀਂ? ਜੇ ਪੜ੍ਹਨਾ ਨਹੀਂ ਚਾਹੁੰਦੇ?
ਉਹ ਗਰੀਬੀ ਦੇਖ ਕੇ, ਗਰੀਬੀ ਦੇਖ ਕੇ ਸਾਨੂੰ ਕੌਣ ਕਹਿੰਦਾ ਨਹੀਂ ਨਹੀਂ ਨਹੀਂ, ਇੱਦਾਂ ਹੀ ਹੈ ਬਸ। ਪਾਣੀ ਤਾਂ ਇੱਥੇ ਹੈ ਨਹੀਂ।
ਕਦੇ ਸੋਚਿਆ ਨਹੀਂ ਆਪਣੇ ਸ਼ਹਿਰ ਵਾਪਸ ਮੁੜ ਚੱਲੀਏ?
ਸ਼ਹਿਰ ਉੱਥੇ ਕੀ ਹੈਗਾ, ਉਹ ਸ਼ਹਿਰ ਵੀ ਗਿਆ, ਆਪਣਾ ਗਾਂ ਸੀ, ਉਹ ਵੀ ਗਿਆ ਤੇ ਇੱਧਰ ਦੇ ਵੀ ਗਏ, ਉੱਧਰ ਦੇ ਵੀ ਗਏ, ਬਸ ਇੱਦਾਂ ਹੋ ਗਏ।
ਇਹ ਹਾਲਾਤ ਬਣੇ ਹੋਏ ਨੇ ਇਸ ਜਗ੍ਹਾ ਦੇ। ਕਹਿਣ ਨੂੰ ਤਾਂ ਕੱਚੇ ਮਕਾਨ ਨੇ ਇਹਨਾਂ ਦੇ, ਪਰ ਛੋਟੇ ਛੋਟੇ ਜਵਾਕ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਹਾਲਾਤ ਦੇ ਵਿੱਚ ਰਹਿੰਦੇ ਹੋਏ ਨਜ਼ਰ ਆ ਰਹੇ ਨੇ। ਤਨ ਤੇ ਪਾਉਣ ਨੂੰ ਕੱਪੜਾ ਵੀ ਹੈ ਨਹੀਂ ਸਾਫ਼, ਇਹ ਹਾਲਾਤ ਹੈ। ਕਿੰਨੇ ਕੁ ਪੈਸੇ ਕਮਾ ਲੈਂਦੇ ਹੋ ਦਿਨ ਦੇ?
ਔਰ ਸੇ ਡੇਢ ਸੌ ਦੋ ਸੌ ਰੁਪਏ ਦਿਹਾੜੀ ਪਾਉਂਦੇ ਬਸ, ਉਹਨਾਂ ਢਿੱਡ ਹੀ ਨਿਕਲਦਾ, ਹੋਰ ਕੀ ਕਰਦੇ। ਕਦੀ ਤਰਪਾਲ ਬਸ ਆਹ ਢੋਲ ਵਜਾ ਲੈਂਦੇ ਆ, ਝੁੱਗੀ ਆ, ਕਬਾੜ ਕਬੂੜ ਦਾ ਕੰਮ ਕਰਦੇ ਹੋ।
ਕੰਮ ਕੀ ਕਰਦੇ ਹੋ?
ਹੋਰ
ਬੋਤਲਾਂ ਬੋਤਲਾਂ ਦਾ, ਕਬਾੜ ਦਾ, ਟੋਲ ਟੂਲ ਵਜਾ ਲੈਂਦੇ ਆ।
ਕਦੇ ਫੈਕਟਰੀਆਂ 'ਚ ਕੰਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਕੰਮ ਲੱਭਣ ਦੀ?
ਸਾਨੂੰ ਕੌਣ ਦਿੰਦਾ ਕੰਮ? ਅਨਪੜ੍ਹ ਹੈਗੇ ਅਸੀਂ, ਬੱਚੇ ਵੀ ਅਨਪੜ੍ਹ ਤੇ ਅਸੀਂ ਵੀ ਅਨਪੜ੍ਹ।
ਤੇ ਇਹ ਭਵਿੱਖ ਕਿੱਥੇ ਜਾ ਰਿਹਾ ਹੁਣ? ਤੁਸੀਂ ਵੀ ਆਪਣੀ ਜੀਵਨ 'ਚ, ਚਲੋ ਸਾਢੇ ਪੈਂਹਠ ਸਾਲ ਕੱਢ ਲਏ ਜ਼ਿੰਦਗੀ ਦੇ, ਤੁਹਾਡੇ ਬੱਚੇ ਵੀ ਉਹੀ ਕੰਮ ਕਰ ਰਹੇ ਨੇ ਤੇ ਉਹਨਾਂ ਦੇ ਬੱਚੇ ਵੀ ਉਹੀ ਕੰਮ ਕਰ ਰਹੇ ਨੇ, ਕਿੱਦਾਂ ਇਹ ਜਿਹੜੀ ਇਹ ਜੂਨ ਸੁਧਰੂਗੀ?
ਹੁਣ ਪੈਸੇ ਤਾਂ ਹੋਏ ਤਾਂ ਨਾ ਕਰੀਏ, ਹੁਣ ਪੈਸੇ ਵੀ ਨਹੀਂ ਹੈ, ਸਰਕਾਰ ਵੀ ਨਹੀਂ ਕਰਦੀ ਵੋਟ ਦੇ ਨੂੰ।
ਤੇ ਸਰਕਾਰਾਂ ਨੇ ਤਾਂ ਵੱਡੇ ਵੱਡੇ ਹੁਣ ਵਾਅਦੇ ਕਰਦੀ ਹੈ ਸਰਕਾਰ, ਵੱਡੇ ਵੱਡੇ ਸਕੂਲ ਬਣੇ ਹੋਏ ਹੈ, ਤੁਸੀਂ ਕੋਸ਼ਿਸ਼ ਤਾਂ ਕਰੋ।
ਕੁਛ ਵੀ ਨਹੀਂ ਹੈ, ਇੱਕ ਵੀ ਨਹੀਂ ਹੈ ਸਾਡੇ ਕੋਲ।
ਕੁਛ ਨਹੀਂ, ਵਾਅਦੇ ਕਰਕੇ ਜਾਂਦੀ, ਕੱਖ ਨਹੀਂ ਕਰਦੇ।
ਕੋਸ਼ਿਸ਼ ਅਸੀਂ ਕੀ ਕਰੀਏ, ਕਰਦੀ ਵੀ ਨਹੀਂ ਹੈ, ਵਾਅਦਾ ਕਰਕੇ ਜਾਂਦੇ, ਮੁੜ ਕੇ ਆਉਂਦੇ ਨਹੀਂ ਹੈ।
ਤੇ ਤੁਹਾਨੂੰ ਪਤਾ ਇੱਕ ਮੁਹਿੰਮ ਚਲਾਈ ਗਈ ਹੈ ਸਰਕਾਰ ਦੇ ਵੱਲੋਂ ਕਿ ਜਿਹੜੇ ਬੱਚੇ ਜਾਂ ਜਿਹੜੇ ਭਿਖਾਰੀ ਨੇ ਉਹਨਾਂ ਨੂੰ ਬਾਹਰ ਕੱਢੇ ਜਾ ਰਹੇ ਨੇ, ਉਸ ਮੁਹਿੰਮ ਦੇ ਬਾਰੇ ਕੀ ਕਹਿੰਦੇ ਹੋ?
ਉਹ ਭਿਖਾਰੀ ਹੈ, ਉਹ ਤਾਂ ਹੁਣ ਬਸ ਆਪਣਾ ਟਾਈਮ ਪਾਸ ਦੀ ਗੱਲ ਹੈ ਬਸ।
ਉਹ ਆਪਣਾ ਟਾਈਮ ਪਾਸ ਕਰਦੇ ਆ, ਉਹਨਾਂ ਨੂੰ ਕੁਛ ਮਿਲ ਜਾਵੇ ਤਾਂ ਉਹ ਕਾਹਨੂੰ ਮੰਗੇ। ਉਹਨਾਂ ਨੂੰ ਕੁਛ ਟਿਕਾਣਾ ਮਿਲ ਜਾਵੇ ਜਾਂ ਕੋਈ ਕੋਈ ਕਿੱਥੇ ਟਿਕਾਣਾ ਮਿਲ ਜਾਵੇ, ਬਈ ਲੈ ਤੁਹਾਡਾ ਮਕਾਨ ਕੱਚਾ, ਕੋਈ ਜਿੱਦਾਂ ਮਰਜ਼ੀ ਬਣਾ ਕੇ ਦੇ ਦੇਣ, ਉਹਦੀ ਮਾੜੀ ਮੋਟੀ ਸੁਵਿਧਾ ਕਰ ਦੇਣ, ਆ ਲੈ ਬਈ ਤੂੰ ਆਪਣਾ ਕੰਮ ਧੰਦਾ ਕਰ। ਉਹ ਕਾਹਨੂੰ ਮੰਗਣਗੇ? ਉਹ ਵਿਚਾਰਿਆਂ ਨੂੰ ਟਿਕਾਣਾ ਹੈ ਨੀਗਾ, ਉਹ ਮੰਗ ਕੇ ਖਾਂਦੇ ਆ, ਉਹਨਾਂ ਨੂੰ ਵੀ ਬਰਬਾਦ ਕਰ ਰਹੇ ਆ। ਬੇਕਾਰ ਕਹਾਣੀਆਂ ਹੋ ਗਈਆਂ।
ਅਸੀਂ ਤਾਂ ਹੋਏ ਹੋਏ ਬਈ ਉਹਨਾਂ ਦੇ ਬੱਚੇ ਦਾ ਵੀ ਹਾਲ ਬੇਕਾਰ ਹੋ ਰਿਹਾ। ਕੀ
ਦਿਖਾਓਗੇ ਕਿਸ ਤਰੀਕੇ ਰਹਿੰਦੇ ਹੋ ਇਸ ਜਗ੍ਹਾ ਦੇ ਉੱਤੇ?
ਮੈਂ ਕਿਹਾ ਦਿਖਾ ਦਿਖਾ ਕੇ
ਹੂੰ ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤਰਪਾਲ ਦੇ ਨਾਲ ਜਿਹੜੀਆਂ ਝੁੱਗੀਆਂ ਬਣਾਈਆਂ ਹੋਈਆਂ ਨੇ।
ਹਾਂ, ਦੇਖ ਲਓ, ਦੇਖ ਲਓ।
ਮਾਨਸੂਨ ਦਾ ਜਿਹੜਾ ਸੀਜ਼ਨ ਹੈ, ਮਾਨਸੂਨ ਦਾ ਸੀਜ਼ਨ ਹੈ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹਰ ਵੇਲੇ ਜੋ ਰੱਬ ਨੂੰ ਕੋਸਦਾ ਵੈ ਕਿ ਰੱਬਾ ਤੂੰ ਮੈਨੂੰ ਇਹ ਨਹੀਂ ਦਿੱਤਾ, ਉਹ ਨਹੀਂ ਦਿੱਤਾ ਹਰ ਵੇਲੇ, ਤੇ ਕਿਤੇ ਨਾ ਕਿਤੇ ਉਹਨਾਂ ਲਈ ਇਹ ਤਸਵੀਰਾਂ ਨੇ ਕਿਸ ਤਰੀਕੇ ਜਿਹੜਾ ਕਮ ਸੰਸਾਧਨਾਂ ਦੇ ਵਿੱਚ, ਕਮ ਸੁਵਿਧਾਵਾਂ ਦੇ ਵਿੱਚ ਇਹ ਪਰਿਵਾਰ ਰਹਿੰਦਾ ਹੋਇਆ ਨਜ਼ਰ ਆ ਰਿਹਾ ਵੇ। ਵੱਡੇ ਵੱਡੇ ਸ- ਜਿਹੜੇ ਆ ਸੁਪਨੇ ਲੈ ਕੇ ਆਪਣੇ ਸ਼ਹਿਰੋਂ ਆਉਂਦੇ ਨੇ, ਮਾਈਗ੍ਰੇਟ ਕਰਦੇ ਨੇ, ਕਿਉਂਕਿ ਹਰ ਕਿਸੇ ਦੇ ਲਈ ਬੜਾ ਮੁਸ਼ਕਲ ਹੁੰਦਾ ਵੈ ਆਪਣਾ ਘਰ ਛੱਡ ਕੇ ਆਉਣਾ, ਤੇ ਕੋਈ ਵੀ ਨਹੀਂ ਚਾਹੁੰਦਾ ਕਿ ਆਪਣਾ ਸ਼ਹਿਰ ਛੱਡ ਦਈਏ, ਪਰ ਕਿਤੇ ਨਾ ਕਿਤੇ ਵੱ- ਵਧੀਆ ਜ਼ਿੰਦਗੀ ਦੇ ਲਈ ਆਪਣਾ ਘਰ-ਬਾਰ ਛੱਡ ਕੇ ਆਉਂਦੇ ਨੇ। ਕਿਸ ਤਰੀਕੇ ਜਿਹੜੇ ਕੱਚੇ ਮਕਾਨਾਂ ਦੇ ਵਿੱਚ ਇਹ ਰਹਿੰਦੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਦੇ ਦਿਲਾਂ ਦੇ ਵਿੱਚ ਵੀ, ਇਹਨਾਂ ਦੇ ਮਨਾਂ ਦੇ ਵਿੱਚ ਵੀ ਹੈ ਕਿ ਸੁਪਨੇ ਅਸੀਂ ਵੀ ਵੱਡੇ ਅ, ਅਫਸਰ ਬਣੀਏ, ਪਰ ਕਿਤੇ ਨਾ ਕਿਤੇ ਜਦ ਮੌਕਾ ਹੀ ਨਹੀਂ ਮਿਲੂਗਾ ਅਜਿਹੇ ਬੱਚਿਆਂ ਨੂੰ, ਫਿਰ ਕਿੱਥੋਂ ਜਿਹੜੀ ਹੈ ਦੇਸ਼ ਦੀ ਨੁਹਾਰ ਬਦਲੂਗੀ, ਕਿਸ ਤਰੀਕੇ ਜਿਹੜਾ ਹੈ ਜੇ ਦੇਸ਼ ਦਾ ਜਿਹੜਾ ਭਵਿੱਖ ਹੈ ਉਹ ਬਦਲੂਗਾ। ਇਹ ਤਸਵੀਰਾਂ ਨੇ ਕੱਚੀਆਂ ਕੱਚੇ ਘਰਾਂ ਦੇ ਵਿੱਚ ਰਹਿ ਰਹੇ ਨੇ। ਸਰਕਾਰਾਂ ਇਹਨਾਂ ਦੇ ਹਰ ਕਿਸੇ ਦੇ ਜਿਹੜੇ ਆ ਵੋਟਰ ਕਾਰਡ ਬਣੇ ਹੋਏ ਨੇ। ਵੋਟ ਵੇਲੇ ਇਹਨਾਂ ਦਾ ਕਹਿਣਾ ਹੈ, ਵੋਟ ਵੇਲੇ ਤਾਂ ਜਿਹੜੇ ਅ, ਉਮੀਦਵਾਰ ਹੁੰਦੇ ਨੇ ਹੱਥ ਜੋੜ ਕੇ ਆਉਂਦੇ ਨੇ, ਵੋਟ ਲੈ ਕੇ ਤਾਂ ਜਾਂਦੇ ਨੇ, ਪਰ ਕਿਤੇ ਨਾ ਕਿਤੇ ਸਿਰਫ ਵਾਅਦੇ ਵਾਅਦਿਆਂ ਤੋਂ ਬਾਅਦ ਵੀ ਜਿਹੜਾ ਹੈ ਵਾਅਦੇ ਪੂਰੇ ਨਹੀਂ ਕੀਤੇ ਜਾਂਦੇ, ਵਾਅਦਾ ਖਿਲਾਫੀ ਹੁੰਦੀ ਹੈ। क्या हालात बने हुए हैं? कभी स्कूल जाने का मन करता है?
हम स्कूल जाते हैं।
अच्छा, कौन सी क्लास में पढ़ते हो?
पाँचवीं।
पाँचवीं में। कौन से स्कूल जाते हो?
सरकारी।
सरकारी स्कूल में। क्या बनना चाहते हो ज़िंदगी में? क्या सोचा है? डॉक्टर बनना है, इंजीनियर बनना है, वकील बनना है?
डॉक्टर।
ਡਾਕਟਰ ਬਣਨਾ ਹੈ। ਇਹ ਸੁਸਾਇਟੀ ਦਾ ਇੱਕ ਚਿਹਰਾ ਹੈ ਜੋ ਅੱਜ ਮੈਂ ਤੁਹਾਨੂੰ ਆਪਣੇ ਕੈਮਰੇ ਮੂਹਰੇ, ਕੈਮਰੇ ਦੇ ਮਾਧਿਅਮ ਰਾਹੀਂ ਤੁਹਾਨੂੰ ਅੱਜ ਮੈਂ ਨਸ਼ਰ ਕਰਾਈਆਂ ਇਹ ਤਸਵੀਰਾਂ। ਕਿਤੇ ਨਾ ਕਿਤੇ ਸਰਕਾਰਾਂ ਨੂੰ ਸਾਡੇ ਵੀ ਇਹੀ ਅਪੀਲ ਹੈ ਕਿ ਅਜਿਹੇ ਲੋਕਾਂ ਨੂੰ ਕਿਤੇ ਨਾ ਕਿਤੇ ਇੱਕ ਸਰਵੇ ਕੀਤਾ ਜਾਵੇ, ਕਿੱਥੋਂ ਆ ਰਹੇ ਨੇ, ਕਿੱਥੋਂ ਅ, ਕਿੱਦਾਂ ਆਪਣੀ ਜ਼ਿੰਦਗੀ ਜਿਹੜੀ ਹੈ ਗੁਜ਼ਾਰ ਰਹੇ ਨੇ ਤੇ ਕਿਸ ਤਰੀਕੇ ਇਹਨਾਂ ਦੇ ਸਰਵੇ ਪ੍ਰੋਪਰ ਕਰਕੇ ਇਹਨਾਂ ਨੂੰ ਪੱਕੇ ਮਕਾਨ ਦਿੱਤੇ ਜਾਣ। ਜਾਂ ਕਿਉਂਕਿ ਇੱਕ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਜੋ ਦੇਖਣ ਨੂੰ ਮਿਲੀ ਇੱਥੇ, ਜਿਹੜੇ ਛੋਟੇ ਛੋਟੇ ਜਵਾਕ ਨੇ ਜਾਂ ਤਾਂ ਪੜ੍ਹਨਾ ਨਹੀਂ ਚਾਹੁੰਦੇ, ਇਹਨਾਂ ਨੇ ਇਹਨਾਂ ਦੇ ਜਿਹੜੇ ਮਾਪੇ ਪੜ੍ਹਾਉਣਾ ਨਹੀਂ ਚਾਹੁੰਦੇ ਜਾਂ ਇਹ ਪੜ੍ਹਨਾ ਨਹੀਂ ਚਾਹੁੰਦੇ, ਜਾਂ ਇਹਨਾਂ ਦਾ ਇਹ ਵੀ ਕਹਿਣਾ ਸੀ ਕਿ ਸਾਨੂੰ ਐਡਮਿਸ਼ਨਸ ਨਹੀਂ ਮਿਲਦੀਆਂ। ਅਜਿਹੇ ਲੋਕਾਂ ਦੇ ਲਈ ਕਿਤੇ ਨਾ ਕਿਤੇ ਚਾਈਲਡ ਵੈਲਫੇਅਰ ਜਿਹੜੀ ਸੁਸਾਇਟੀ ਹੈ, ਉਹਨਾਂ ਦੇ ਵੱਲੋਂ ਉਹਨਾਂ ਦੇ ਲੋਕਾਂ ਨੂੰ ਸਰਵੇ ਕਰਨਾ ਚਾਹੀਦਾ ਹੈ ਤੇ ਇਹਨਾਂ ਦੇ ਬੱਚਿਆਂ ਨੂੰ ਕਿਤੇ ਨਾ ਕਿਤੇ ਪੜ੍ਹਾਉਣ ਦੇ ਲਈ ਇਹਨਾਂ ਨੂੰ ਸੁਵਿਧਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਤੇ ਸਰਕਾਰਾਂ ਨੂੰ ਵੀ ਇਹੀ ਅਪੀਲ ਹੈ ਕਿ ਕੁਝ ਅਜਿਹੇ ਵਰਗ ਦੇ ਲੋਕਾਂ ਲਈ ਵੀ ਸੋਚਣਾ ਜ਼ਰੂਰੀ ਹੈ। ਤੇ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। ਤੁਹਾਡੀ ਜੋ ਵੀ ਪ੍ਰਤੀਕਿਰਿਆਵਾਂ ਨੇ ਕਮੈਂਟ ਸੈਕਸ਼ਨਾਂ ਦੇ ਮਾਧਿਅਮ ਰਾਹੀਂ ਸਾਡੇ ਨਾਲ ਸਾਂਝੇ ਜ਼ਰੂਰ ਕਰਿਓ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਮੈਂ ਅਮਿਤ।